ਤੁਸੀਂ ਕਹਿੰਦੇ ਨਾ ਵਿਧਾਨ ਸਭਾ 'ਚ ਕਿਉਂ ਨਹੀਂ ਗਏ ਬੇਟਾ? ਕਦੀ ਕਿਸੇ ਨੇ ਸੁਣਿਆ ਕਿ ਸਰਕਾਰ ਜਿਹੜੀ ਹੈ ਉਹ ਤਖਤੀਆਂ ਫੜ ਕੇ ਚਲੀ ਜਾਏ? ਕਿਆ ਲੋਕਤੰਤਰ ਦੇ ਅੰਦਰ ਕਦੀ ਐਸਾ ਹੋਇਆ ਕਿ ਤਖਤੀਆਂ ਫੜੇ ਮੰਤਰੀ? ਔਰ ਸਪੀਕਰ ਸਾਹਿਬ ਕਹਿੰਦੇ ਮੈਂ ਤੁਹਾਡੀਆਂ ਭਾਵਨਾਵਾਂ ਨਾਲ ਹੈਗਾ, ਤੁਹਾਡੀਆਂ ਭਾਵਨਾ ਨਾਲ ਹੈਗਾ ਮੈਂ। ਇਹਦਾ ਮਤਲਬ ਸਪੀਕਰ ਦੀ ਜਿਹੜੀ ਸ਼ਪਥ ਲਈ ਹੈ ਉਹਦੇ ਨਾਲ ਨਹੀਂ ਹੈਗਾ। ਉਹਦੇ ਅੰਦਰ ਤੇ ਇਹ ਕਿਹਾ ਜਾਂਦਾ ਕਿ ਤਖਤੀ ਨਹੀਂ ਲਗਾਈ ਜਾ ਸਕਦੀ, ਨਾਰੇ ਨਹੀਂ ਲਗਾਏ ਜਾ ਸਕਦੇ। ਇਹੀ ਕੰਮ ਕੋਈ ਵਿਪਕਸ਼ ਕਰਦਾ, ਸਸਪੈਂਡ ਕਰਦੇ। ਕਿਉਂ ਨਹੀਂ ਸਸਪੈਂਡ ਕੀਤਾ ਪੂਰੀ ਸਰਕਾਰ ਨੂੰ ਕਿ ਤੁਸੀਂ ਅਗਲੇ ਦਿਨ ਨਹੀਂ ਆ ਸਕਦੇ ਜੀ ਸਦਨ 'ਚ? ਇਸ ਕਰਕੇ ਜਦੋਂ ਸਰਕਾਰਾਂ ਗੂੰਗੀਆਂ ਹੋ ਜਾਣ, ਬਹਿਰੀਆਂ ਹੋ ਜਾਣ, ਬੋਲੀਆਂ ਹੋ ਜਾਣ ਔਰ ਨਿੱਜੀ ਸਵਾਰਥ ਦੇ ਨਾਲ ਘਿਰ ਜਾਣ, ਤੇ ਜਨਤਾ ਦੀ ਅਦਾਲਤ 'ਚ ਜਾਣਾ ਪੈਂਦਾ ਔਰ ਅਸੀਂ ਬਾਰ-ਬਾਰ ਜਾਵਾਂਗੇ। ਔਰ ਇਹ ਜਿਹੜੇ ਪ੍ਰਸ਼ਨ ਖੜੇ ਕੀਤੇ ਨੇ ਕਿ ਬਾੜ ਤੋਂ ਪਹਿਲਾਂ ਕੀ ਪ੍ਰਬੰਧ ਹੋਣੇ ਚਾਹੀਦੇ ਸੀ, ਬਾੜ ਦੇ ਦੌਰਾਨ ਯਾਰ ਹੈਲੀਕਾਪਟਰ ਆਇਆ ਇਹਦਾ ਮੁੱਖ ਮੰਤਰੀ ਦਾ, ਕੀ ਕੀਤਾ ਉਹਨੇ ਉੱਥੇ? 70 ਮਿੰਟ ਦੀ ਉਡਾਣ ਹੈ, ਉਹ ਵੀ ਨਾਲ ਨਾ ਇਹਦੇ ਲੀਡਰ ਫੋਟੋਆਂ ਖਿਚਾਈ ਜਾਂਦੇ ਸੀ। ਉਹ ਤੇ ਵਿਚਾਰੇ ਜੇਕਰ ਮਿਲਟਰੀ ਦੇ ਹੈਲੀਕਾਪਟਰ ਨਾ ਲੱਗਣ, BSF ਨਾ ਲੱਗੇ, ਤੇ ਕਿਆ ਲੋਕਾਂ ਨੂੰ ਬਚਾਇਆ ਜਾ ਸਕਦਾ ਸੀ ਉੱਥੇ?